ਇੰਟਰਨੈਸ਼ਨਲ ਸਟੂਡੈਂਟ ਗਿਆ ਸੀ ਗੱਲ ਇਹ ਕਿਹੜੀ ਹੈਗਾ ਕੈਨੇਡਾ ਟੋਰਾਂਟਿਓ ਟੋਰਾਂਟਿਓ ਹਾਂਜੀ ਏਜ ਕਿੰਨੀ ਤੁਹਾਡੀ ਮੇਰੀ ਏਜ ਹੈਗੀ 30 ਠੀਕ ਹੈ ਤੇ ਉੱਥੇ ਸੋਚ ਕੇ ਗਿਆ ਸੀ ਕਿ ਉਧਰ ਲੈਫਟ ਹੈਡ ਬੰਨਾ ਹਾਂਜੀ ਮੈਂ ਮੇਰਾ ਸ਼ੁਰੂ ਤੋਂ ਡ੍ਰੀਮ ਸੀਗਾ ਮੈਂ ਪੁਲਿਸਿੰਗ ਵਿੱਚ ਜਾਂ ਆਰਮੀ ਜਾਣਾ ਚਾਹੁੰਦਾ ਸੀਗਾ ਤੇ ਐਜ਼ ਅ ਇੰਟਰਨੈਸ਼ਨਲ ਸਟੂਡੈਂਟ ਗਿਆ ਸੀ ਮੈਂ ਕੈਨੇਡਾ ਵਿੱਚ ਦਨ ਉਸ ਤੋਂ ਬਾਅਦ ਆਪਾਂ ਉੱਥੇ ਆਪਣਾ ਕੰਮ ਕਰਕੇ ਵਰਕ ਪਰਮਿਟ ਪਰਮਨੈਂਟ ਰੈਜ਼ਿਡੈਂਸੀ ਤੇ ਫਿਰ ਮੈਂ ਕੈਨੇਡੀਅਨ ਸਿਟੀਜ਼ਨ ਬਸ ਥੋੜਾ ਕੁਝ ਨਹੀਂ ਕੀਤਾ ਹਾਂਜੀ ਮੇਰੇ ਕੰਮ ਤੇ ਹਾਂਜੀ ਟਾਡਾ ਫਾਦਰ ਮਾਤਾ ਤੁਹਾਡਾ ਹਾਂਜੀ ਹਾਂਜੀ ਕੀ ਨਾਮ ਹੈ ਤੁਹਾਡਾ ਰੋਹਿਤ ਜਵਾੜੀ ਕਿਹੜਾ ਪਿੰਡ ਹੈ ਜੀ ਮੇਰਾ ਪਿੰਡ ਪੂੰਗਾ ਜੀ ਕੀ ਤੁਹਾਡੇ ਵੱਲੋਂ ਉਪਲਬਧ ਦੀ ਹਾਸਲ ਕੀਤੀ ਗਈ ਹੈ ਵਿਦੇਸ਼ ਦੀ ਧਰਤੀ ਤੇ ਹਾਂਜੀ ਮੈਂ ਕੈਨੇਡਾ ਆਰਮਡ ਫੋਰਸਿਸ ਵਿੱਚ ਐਜ਼ ਅ ਲੈਫਟਨੈਂਟ ਰੈਂਕ ਤੇ ਪੋਇੰਟ ਹੋਇਆ ਤੇ ਕਦੋਂ ਗਏ ਸੀ ਤੁਸੀਂ ਕੈਨੇਡਾ ਮੈਂ ਜਨ 2019 ਵਿੱਚ ਗਿਆ ਸੀ ਐਜ਼ ਅ ਇੰਟਰਨੈਸ਼ਨਲ ਸਟੂਡੈਂਟ ਠੀਕ ਹੈ ਜੀ ਤੇ ਕਿ ਮੇਰਾ ਸਫਰ ਰਿਹਾ ਤੁਸੀਂ ਐਜ਼ ਅ ਸਟੂਡੈਂਟ ਕੇ ਸੀ ਤਾਂ ਹੋਇਆ ਹੈ ਤਾਂ ਇੱਕ ਆਫੀਸਰ ਉਸੇ ਪ੍ਰਤੀ ਹੋਇਆ ਹੈ ਉੱਧਰ ਹਾਂਜੀ ਮਤਲਬ ਸਫਰ ਤਾਂ ਦੇਖੋ ਜੀ ਸਟਾਰਟਿੰਗ ਤਾਂ ਪੇਨਫੁੱਲ ਹੁੰਦਾ ਸਾਰਾ ਨਾ ਤੇ ਆਫਟਰ ਲਾਟਸ ਆਫ ਹਾਰਡ ਵਰਕ ਤੇ ਇਵੈਨਚੁਅਲੀ ਤੁਹਾਨੂੰ ਜਰੂਰ ਆਪਣੇ ਮੰਜ਼ਿਲ ਮਿਲਦੀ ਆ ਤੇ ਉਹ ਵੀ ਦੀ ਬਲੇਸਿੰਗਸ ਆਫ ਮਾਈ ਪੇਰੈਂਟਸ ਐਂਡ ਮੇਰੇ ਦਾਦਾ ਜੀ ਸਵਰਗੀ ਪੰਡਿਤ ਬਦਨਨਾਥ तिवारी ਜੀ ਤੇ ਮੇਰੇ ਨਾਨਾ ਜੀ ਆਪਣੇ ਸ਼੍ਰੀ ਸੋਮਨਾਥ ਚੱਬਾ ਜੀ ਉਹਨਾਂ ਦੀ ਬਲੇਸਿੰਗ ਦੇ ਨਾਲ ਤੇ ਅੱਜ ਮੈਂ ਆਮ ਕੰਮ ਹਾਸਿਲ ਕੀਤਾ ਹੈ ਹਾਂਜੀ ਸੋਚ ਕੇ ਅਗੇ ਸੋਚ ਤੂੰ ਕਿ ਮੋਦਰਾ ਕੇ ਲੈਫਟ ਹੈਂਡ ਦਾ ਪੇਪਰ ਕਲੀਅਰ ਕਰਨਾ ਜੇ ਉਧਰ ਭਾਰਤੀ ਹੋਣਾ ਹੈ ਜਾਂ ਕਿਉਂਕਿ ਬਹੁਤ ਜਿਹੜਾ ਪੰਜਾਬੀ ਯੂਥ ਹੈ ਖਾਸ ਕਰਕੇ ਉਹ ਟਰਕਿੰਗ ਵਾਲੀ ਉਧਰ ਜਾ ਕੇ ਪ੍ਰਭਾਵਿਤ ਹੁੰਦੇ ਜੀ ਮੇਰਾ ਸ਼ੁਰੂ ਤੋਂ ਭਾਜੀ ਆਪਣੇ ਯੂਨਿਕ ਕਰਨ ਦਾ ਕਿ ਮੇਰਾ ਏਮ ਸੀਗਾ ਕਿ ਮੈਂ ਮਤਲਬ ਕੁਝ ਵੱਖਰਾ ਕਰਨਾ ਲਾਈਫ ਵਿੱਚ ਤੇ ਦੇਖੋ ਪ੍ਰੋਬਲਮਸ ਤਾਂ ਜ਼ਰੂਰ ਆਉਂਦੀਆਂ ਸਟਾਰਟਿੰਗ ਵਿੱਚ ਨਾ ਇਨੀਸ਼ੀਅਲ ਫੇਸ ਵਿੱਚ ਤੇ ਇਵੈਂਚੁਅਲੀ ਆਪਾਂ ਮਤਲਬ ਕੈਨੇਡੀਅਨ ਆਰਮਡ ਫੋਰਸਿਸ ਵਿੱਚ ਸਾਡੀ ਮਤਲਬ ਸਿਲੈਕਸ਼ਨ ਹੋ ਗਿਆ ਜੀ ਪੁਲਿਸਿੰਗ ਨੇ ਪੁਲਿਸਿੰਗ ਨੂੰ ਕਿਉਂ ਤੁਹਾਡੇ ਵੱਲੋਂ ਸੈਲੈਕਟ ਕੀਤਾ ਗਿਆ ਉਧਰ ਮੇਰਾ ਆਪਣੀ ਸ਼ੁਰੂ ਤੋਂ ਡ੍ਰੀਮ ਸੀਗਾ ਕਿ ਮੈਂ ਮਤਲਬ ਆਰਮਡ ਫੋਰਸਿਸ ਜਾਂ ਪੁਲਿਸਿੰਗ ਵਿੱਚ ਜਾਣਾ ਹੈ ਤੇ ਯੂਨੀਫਾਰਮ ਜੌਬ ਕਰਨੀ ਹੈ ਹਾਂਜੀ ਮੈਂ ਆਪਣੀ ਕਮਿਊਨਿਟੀ ਨੂੰ ਸਰਵ ਕਰਨਾ ਚਾਹੁੰਦਾ ਸੀਗਾ ਤੇ ਆਪਣੀ ਕਮਿਊਨਿਟੀ ਨੂੰ ਪ੍ਰੋਟੈਕਟ ਕਰਨਾ ਚਾਹੁੰਦਾ ਸੀ ਤੇ ਦੇਸ਼ ਲਈ ਕੁਝ ਮੈਂ ਆਪਣੇ ਕੁਝ ਸਰਵ ਕਰਨਾ ਚਾਹੁੰਦਾ ਸੀ ਕੁਝ ਕੰਟ੍ਰਿਬਿਊਟ ਕਰਨਾ ਚਾਹੁੰਦਾ ਸੀ ਮੈਂ ਆਪਣੇ ਤੇ ਫਸਟ ਟਾਈਮ ਚ ਕਲੀਅਰ ਹੋ ਗਿਆ ਜੀ ਹਾਂਜੀ ਫਸਟ ਟਾਈਮ ਚ ਅਕਸਪੀਰੀਅੰਸ ਦੀ ਗੱਲ ਕਰੀ ਤਾਂ ਕਿਹੋ ਜਿਹਾ ਐਕਸਪੀਰੀਅੰਸ ਹੈ ਕਿਉਂਕਿ ਬਹੁਤ ਸਾਰੀਆਂ ਜਦੋਂ ਮੰਜ਼ਲਾ ਵੱਡੀਆਂ ਹੁੰਦੀਆਂ ਨੇ ਤਾਂ ਦਿੱਖਤਾ ਵੀ ਬਹੁਤ ਸਾਰੀਆਂ ਹੁੰਦੀਆਂ ਨੇ ਹਾਂਜੀ ਐਜ਼ ਆਈ ਸੈਡ ਕਿ ਪ੍ਰੋਬਲਮ ਜ਼ਰੂਰ ਆਉਂਦੀਆਂ ਬਟ ਆਪਾਂ ਨੂੰ ਉਹੀ ਹੌਸਲੇ ਬੁਲੰਦ ਰੱਖਣੇ ਪੈਂਦੇ ਆ ਕਿ ਅ ਬਸ ਦੇਖੋ ਤਾਂ ਹਾਂਜੀ ਫੈਮਿਲੀ ਚ ਪਹਿਲਾਂ ਵੀ ਆ ਕੋਈ ਪੁਲਿਸ ਨਹੀਂ ਚੀ ਆ ਨਹੀਂ ਫੈਮਿਲੀ ਸਾਂ ਨਹੀਂ ਫਸਟਿੰਗ ਪੰਜਾਬ ਚ ਆ ਫੋਰਨ ਪੰਜਾਬ 'ਚ ਹਾਂਜੀ ਹੋਣਗੇ ਕਫਲ ਆਫ ਬਟ ਹਾਂਜੀ ਪਿੰਡ ਚ ਮਿਲ ਜਾਏ ਯੂਥ ਨੂੰ ਫਿਰ ਕੀ ਮੈਸੇਜ ਕਨਵੇ ਕਰਨਾ ਚਾਹੂਗਾ ਯੂਥ ਨੂੰ ਮੈਂ ਇਹੀ ਕਹਿਣਾ ਕਿ ਜੇ ਮੇਰੇ ਵਰਗੀ ਨਾਤੀ ਚੀਜ਼ ਮਤਲਬ ਇ ਕੀ ਮੈਨੂੰ ਨਹੀਂ ਮੈਨੂੰ ਉਮੀਦ ਨਹੀਂ ਸੀਗੀ ਐਕਸਪੈਕਟ ਨਹੀਂ ਸੀਗਾ ਕਿ ਮੈਂ ਮਤਲਬ ਇਸ ਮੰਜ਼ਿਲ ਤੇ ਪਹੁੰਚ ਜਾਊਗਾ ਬਟ ਜਦੋਂ ਮੈਂ ਤੁਹਾਨੂੰ ਕਿਹਾ ਕਿ ਬlesings experiance ਦੀ ਆਪਣੇ ਪਿੰਡ ਵਾਲਿਆਂ ਦੀ ਤੇ ਲਵਡਵਾਂ ਦੀ ਬlesing ਦੇ ਨਾਲ ਅੱਜ ਆਪਾਂ ਇੱਥੇ ਪਹੁੰਚੇ ਹਾਂ ਤੇ ਹਾਂਜੀ ਓਕੇ ਓਕੇ ਮੈਂ ਕੀ ਕਹਿਣਾ ਚਾਹੁੰਦਾ ਹਾਂ ਮੈਂ ਹਾਂਜੀ ਮੈਂ ਆਪਣੇ ਯੰਗਸਟਰਸ ਨੂੰ ਇੰਪੀਨ ਕਰਨਾ ਚਾਹੁੰਦਾ ਹਾਂ ਜੀ ਆਪਣੇ ਅ ਮੰਜ਼ਿਲ ਉਨਕੀ ਹੁੰਦੀ ਹੈ ਜਿਨਕੇ ਹੌਂਸਲੇ ਮੇਂ ਜਾਨ ਹੁੰਦੀ ਹੈ ਪੰਖੋਂ ਸੇ ਕੁਛ ਨਹੀਂ ਹੋਤਾ ਜਨਾਬ ਹੌਂਸਲੇ ਤੋਂ ਡਾਊਨ ਹੁੰਦੀ ਹੈ ओके ਕੀ ਹਾਂ ਨਾਮ ਹੀ ਤੁਹਾਡਾ ਮੇਰਾ ਨਾਮ ਬਿਸ਼ਨੂ ਸਿੰਘ ਤਿਵਾੜੀ ਜੀ ਜੀ ਤੁਹਾਡੇ ਸਭ ਤੁਹਾਡੇ ਬੇਟੇ ਨੇ ਵੱਡੀ ਉਪਲਬਧੀ ਵਿਦੇਸ਼ ਦੀ ਧਰਤੀ ਤੇ ਹਾਸਲ ਕੀਤੀ ਹੈ ਕੀ ਕਹਣਾ ਚਾਹੁੰਦੇ ਹਾਂ ਕਿਹੋ ਜਿਹਾ ਮਹਿਸੂਸ ਹੋ ਰਿਹਾ ਹਾਂ ਮੈਂ ਇਸ ਗੱਲ ਦਾ ਬੜਾ ਮਾਣ ਮਾਨ ਮਹਿਸੂਸ ਕਰਦਾ ਤੇ ਬੇਟਾ ਮੇਰੇ ਨੇ ਉੱਥੇ ਜੋਗੇ ਆਰਮੀ ਦੇ ਵਿੱਚ ਲੈਡਰ ਨੰਮੇ ਤੇ ਲੈਫਟ ਨੰਡੀ ਫੋਸਟੇ ਹੋਇਆ ਇਹ ਮੈਨੂੰ ਬੜੀ ਖੁਸ਼ੀ ਹੈ ਇਸ ਗੱਲ ਦੀ ਮੈਂ ਇਸ ਗੱਲ ਵੀ ਦੱਸਣਾ ਚਾਹਨਾ ਵੀ ਮੈਨੂੰ ਇਸ ਗੱਲ ਦੀ ਬਹੁਤ ਜ਼ਿਆਦਾ ਖੁਸ਼ੀ ਆ ਵੀ ਮੈਂ ਹਰ ਇੱਕ ਨੂੰ ਇਹ ਵੀ ਦੱਸ ਸਕਦਾ ਵੀ ਮੈਂ ਰੋਹਿਤ ਤਵਾੜੀ ਦਾ ਪਾਦਲਾ ਕਦੇ ਸੋਚਿਆ ਸੀਗਾ ਬੇਟਾ ਬਾਹਰ ਜਾਏਗਾ ਤੇ ਇਸ ਮੁਕਾਮ ਤੱਕ ਪਹੁੰਚੇਗਾ ਨਹੀਂ ਮੈਂ ਇਹ ਕਦੇ ਵੀ ਨਹੀਂ ਸੋਚਿਆ ਸੀ ਵੀ ਮਤਲਬ ਇਦਾਂ ਵੱਡੀ ਪੋਸਟ ਜਾ ਕੇ ਕਰੂਗਾ ਜਾਂ ਇਹਦਾ ਇਦਨੂ ਮਨ ਹੈਗਾ ਕਿਉਂਕਿ ਇਹ ਤਾਂ ਸਟੱਡੀ ਵੇਸ ਤੇ ਗਿਆ ਸੀਗਾ ਤੇ ਉੱਥੇ ਆਪਣਾ ਕੰਮ ਕਰਦਾ ਸੀਗਾ ਜਦੋਂ ਇਹ ਤੁਹਾਨੂੰ ਦੱਸਿਆ ਬੜੀ ਖੁਸ਼ੀ ਹੋਈ ਇਸ ਗੱਲ ਤੇ ਠੀਕ ਹੈ ਕਿਆ ਨਾਮ ਹੈ ਤੁਹਾਡਾ ਰੇਨੂ ਦੀ ਗਾਣੀ ਇਹ ਕੀ ਆ ਲੈ ਤਰੂ ਤੁਹਾਡਾ ਮੇਰਾ ਬੇਟਾ ਠੀਕ ਹੈ ਹਰ ਇੱਕ ਮਾਪੇ ਦਾ ਸੁਪਨਾ ਹੁੰਦਾ ਹੈ ਕਿ ਉਹਨਾਂ ਦਾ ਬੱਚਾ ਜਦੋਂ ਵੱਡਾ ਹੁੰਦਾ ਹੈ ਪਾਲਣ ਪੋਸਣ ਕੀਤਾ ਹੁੰਦਾ ਬਹੁਤ ਵਧੀਆ ਤਰੀਕੇ ਦੇ ਨਾਲ ਸਹੀ ਸੰਗਤ ਦੇ ਵਿੱਚ ਰਹੇ ਤਾਂ ਜੋ ਬੇਟ ਨੇ ਕਰਕੇ ਦਿਖਾਇਆ ਫਿਰ ਕੀ ਕਹਿਣਾ ਚਾਹੁੰਦੇ ਹੋ ਬਿਲਕੁਲ ਇਹ ਸ਼ੁਰੂ ਤੋਂ ਹੀ ਮਤਲਬ ਪੇਰੈਂਟਸ ਦਾ ਅਗਿਆਕਾਰੀ ਰਿਹਾ ਹੈ ਔਰ ਸਾਰੇ ਬੜਿਆਂ ਦਾ ਆਪਣੇ ਅਗਿਆਕਾਰੀ ਰਿਹਾ ਹੈ ਕਿ ਬਹੁਤ ਅੱਛਾ ਬੱਚਾ ਹੈ ਔਰ ਸਾਨੂੰ ਜਿੱਕੇ ਨਸੀਬ ਕਹਿੰਦੇ ਨੇ ਆਪਣੇ ਜੋ ਇਹ ਦੇ ਸੁਪਨੇ ਜ਼ਰੂਰ ਪੂਰੇ ਕਰੂਗਾ ਤੇ ਕਦੇ ਤੁਸੀਂ ਵੀ ਗਾਈਡ ਕਰਦੇ ਹੋ ਜਾਂ ਖੁਦ ਦਾ ਸੁਪਨਾ ਸੀ ਰੋਹਿ ਦਾ ਕਿ ਮੈਂ ਇਹਦਾ ਖੁਦ ਦਾ ਹੀ ਸੁਪਨਾ ਸੀ ਨੇ ਸਾਨੂੰ ਤਾਂ ਸਰਪ੍ਰਾਈਜ਼ ਹੀ ਦਿੱਤਾ ਸੀ ਤਾਂ ਬਿਲਕੁਲ ਵੀ ਆਈਡੀਆ ਵੀ ਨਹੀਂ ਸੀ ਕਿ ਇਹ ਇੱਧਰ ਵੀ ਤਿਆਰੀ ਕਰਦਾ ਪਿਆ ਹੈ ਤਾਂ ਕਿਉਂਕਿ ਆਪਣਾ ਕੰਮਕਾਰ ਕਰਦਾ ਸੀ ਉੱਥੇ ਆਪਣਾ ਸਾਰਾ ਕੁਝ ਸੈੱਟ ਸੀਗਾ ਇਹ ਸਾਨੂੰ ਨਹੀਂ ਪਤਾ ਸੀ ਵੀ ਇਹ ਵੀ ਕੁਝ ਕਰ ਰਿਹਾ ਹੈ ਇੱਕ ਸਾਨੂੰ ਗਿਫਟ ਹੀ ਮਿਲਿਆ ਹੈ ਤਾਂ ਸਰਪ੍ਰਾਈਜ਼ ਗੇਟ ਜਦੋਂ ਪਤਾ ਲੱਗਿਆ ਤਾਂ ਫਿਰ ਘਰ ਚ ਕਿਹੋ ਜਿਹਾ ਮਾਹੌਲ ਸੀਗਾ ਘਰ ਤਾਂ ਖੁਸ਼ੀ ਦਾ ਮਾਹੌਲ ਹੀ ਹੋਣਾ ਸੀ ਬਹੁਤ ਜ਼ਿਆਦਾ ਖੁਸ਼ੀ ਦਾ ਮਾਹੌਲ ਕੀ ਖਰਚ ਤਾਂ ਕਿ ਸਾਰੇ ਪਿੰਡ 'ਚ ਹੀ ਬਹੁਤ ਖੁਸ਼ੀ ਦਾ ਮਾਹੌਲ ਹੋ ਗਿਆ ਉਸ ਟਾਈਮ ਤੇ ਵੀ ਸਾਡਾ ਬੱਚਾ ਇਸ ਮੁਕਾਮ ਤੇ ਉਹ ਵੀ ਫੋਰਨ ਕੰਟਰੀ 'ਚ ਜਾ ਕੇ ਪਹੁੰਚਿਆ ਤੇ ਇਹ ਤਾਂ ਇੰਡੀਆ 'ਚ ਵੀ ਇੰਨਾ ਅਵੇਲੇਬਲ ਨਹੀਂ ਹੋ ਸਕਦਾ ਇੰਨੀ ਜਲਦੀ ਦੇਖ ਕਰਕੇ ਸਾਰਿਆਂ ਨੂੰ ਬਹੁਤ ਪ੍ਰਾਊਡ ਆ ਇਹਦੇ ਤੇ